ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਨੀਲੀ ਰਾਵੀ ਆ, ਸੂਈ ਸਵਾਈ ਆ। ਇੱਕ ਬਾਈ ਮੱਝ ਥੋੜੇ ਕੁ ਦਿਨਾਂ ਦੀ ਕੱਚੀ ਆ। ਤੇ ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ ਤਕਰੀਬਨ ਚਾਰ ਕਿਲੋਮੀਟਰ ਤੇ, ਜੰਗੀਆਣਾ ਪਿੰਡ ਵੀ ਨੇੜੇ ਰਹਿ ਜਾਂਦਾ ਬਾਈ ਤਿੰਨ ਚਾਰ ਕਿਲੋਮੀਟਰ ਤੇ, ਇਧਰੋਂ ਸੈਦੋਕੇ ਪਿੰਡ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਠੀਕ ਆ ਜੀ।
ਠੀਕ ਹੈ, ਤੇ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਗੁਰਦੀਪ ਸਿੰਘ ਜੀ, ਪਿੰਡ ਅਲਕੜੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੋਬਾਈਲ ਨੰਬਰ ਉਨਾਨਵੇਂ ਛੇ ਛਿਆਸੀ ਜੀ ਉਨਾਹਠ ਜ਼ੀਰੋ ਛਿਆਹਠ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀ ਆ ਪਸ਼ੂ ਹਨਾ ਬਾਈ?
ਹਾਂਜੀ ਘਰ ਦੇ ਜੀ।
ਠੀਕ ਆ, ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਨਹੀਂ ਵਪਾਰ ਦਾ ਨਹੀਂ ਜੀ।
ਓਕੇ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਨੀਲੀ ਰਾਵੀ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਜੀ ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ। ਬੱਚਾ ਕੀ ਦੇਤਾ ਨੇ?
ਬੱਚਾ ਇਹ ਕੱਟਾ ਜੀ।
ਕੱਟਾ ਦੇਤਾ। ਕੱਟਾ ਚੰਗਾ ਹਨਾ?
ਹਾਂਜੀ ਹਾਂ।
ਹੂੰ, ਕੱਟਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ। ਲੈ ਫੇਸ ਫੂਸ ਚੈੱਕ ਕਰ ਲਓ, ਇੱਕ ਨੰਬਰ ਆ। ਤੇ ਕਿੰਨਾ ਬਾਈ ਦੁੱਧ ਜਾਂ ਬੌਲਾ ਹੁਣ ਤਿਆਰ ਆ?
ਹੁਣ ਦਸ ਕਿਲੋ ਤਿਆਰ ਆ ਜੀ।
ਠੀਕ ਆ ਬਾਈ। ਚਵਾਈ ਚਵਾਈ ਕਿਵੇਂ ਆ?
ਚਵਾਈ ਓਕੇ ਜੀ।
ਠੰਡੀ ਠੁੰਡੀ ਫੁੱਲ ਆ ਬਾਈ?
ਹਾਂਜੀ ਹਾਂਜੀ।
ਠੀਕ ਆ, ਖੋਲ ਦੇ ਬਾਈ, ਮਾੜੀ ਤੋਰ ਕੇ ਰਖਾ ਦੇ। ਫੇਸ ਬੜਾ ਚੰਗਾ, ਨੀਲੀ ਰਾਵੀ ਚ ਪੈਂਦੀ ਆ, ਥਣ ਥੁਣ ਬਹੁਤ ਚੰਗਾ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਘਰ ਦੀ ਮੱਝ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਟਾਈਮ ਜ਼ਰੂਰ ਦੱਸਾਂਗੇ, ਥੋੜਾ ਡਰਦੀ ਆ, ਕੋਈ ਚੱਕਰ ਨਹੀਂ। ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਿਆ, ਦੇਖ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੈ ਪੂਰੀ ਵੇਖੀ ਤੇ ਲੈ ਬਈ ਤੋਰਾ ਚੈੱਕ ਕਰ ਲਓ, ਤੋਰਾ ਕਰਮ ਵਾਲੀ ਦਾ ਇੱਕ ਨੰਬਰ ਆ। ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ। ਬਾਈ ਦੇ ਘਰ ਦੀ ਝੋਟੀ ਆ, ਕੋਈ ਬਾਈ ਦੇ ਵਪਾਰ ਦਾ ਕੰਮ ਨੀ। ਮੋੜ ਲਿਓ ਜੀ। ਮੁੱਲ ਕੀ ਆ ਬਾਈ ਜਾਇਜ਼ ਜਰਾ? ਮੁੱਲ ਫੋਨ ਤੇ ਹੋ ਜੂ ਬਾਈ?
ਮੁੱਲ ਫੋਨ ਤੇ ਹੋ ਜੂ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਆਰਡਰ ਚੈੱਕ ਕਰੋ ਪਛਾਣ ਤੋਂ, ਆਰਡਰ ਬਹੁਤ ਚੰਗਾ ਕਰਨਾ। ਬਾਕੀ ਫੇਸ ਫੂਸ ਬੜਾ ਚੰਗਾ, ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਪਾਊਗੀ। ਥੋੜਾ ਡਰਦੀ ਹੈ।
ਜੰਮੇ।
ਲੇਵਾ ਦੇਖੋ ਬਾਈ ਪਛਾਣ ਤੋਂ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ। ਬਾਕੀ ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ। ਠੰਡੀ ਠੁੰਡੀ ਦਾ ਫੁੱਲ ਹੋਊਗਾ ਨਾ ਬਾਈ?
ਹਾਂ ਹਾਂਜੀ ਹਾਂਜੀ।
ਹੂੰ, ਚਵਾਈ ਚਵਾਈ ਬਾਈ ਕਹਿੰਦਾ ਪੂਰੀ ਚੰਗੀ ਆ, ਠੰਡੀ ਸੀਲ ਫੁੱਲ ਆ, ਗਾੜੀ ਗੂੜੀ ਵੀ ਪੂਰੀ ਚੰਗੀ ਆ। ਇਧਰੋਂ ਲੇਵਾ ਚੈੱਕ ਕਰਵਾਣੇ ਲੈ, ਇੱਕ ਨੰਬਰ ਲੇਵਾ ਬਾਈ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਜੀ ਤੀਜਾ ਸੂਆ।
ਕਿੰਨੇ ਦਿਨ ਲਊ ਜੀ?
ਲੈ ਜੀ ਪੰਜ ਚਾਰ ਦਿਨ ਜੀ।
ਪੰਜ ਤੋਂ ਚਾਰ ਦਿਨ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਾਰਾਂ ਕਿਲੋ ਕੱਢਾ ਜੀ।
ਬਾਰਾਂ ਲੀਟਰ, ਬਾਰਾਂ ਲੀਟਰ ਦਾ ਰਿਕਾਰਡ ਆ ਬਈ। ਕੱਦ ਅੰਦਾਜ਼ਾ ਦੁੱਧ ਵਾਲਾ ਪੀਸ ਆ ਬਈ, ਪਤਲੀ ਚਮੜੀ ਦੀ ਮੱਝ ਆ। ਥਣ ਨੇੜੇ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਸੀ ਬਈ?
ਬਾਈ ਓਕੇ ਜੀ।
ਠੀਕ ਆ। ਹੂੰ ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਲਓ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਇੱਕ ਨੰਬਰ ਆ, ਪਲੀ ਵੀ ਚੰਗੀ ਆ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਤੇ ਲੇਵੇ ਦੀ ਜਿਹੜੀ ਤਿਆਰੀ ਆ ਬਹੁਤ ਚੰਗੀ ਆ। ਦੁੱਧ ਵਾਲਾ ਪੀਸ ਆ, ਪਲੀ ਵੀ ਫੁੱਲ ਆ ਕਰਮ ਵਾਲੀ। ਤੇ ਮੁੱਲ ਆ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਲੈ ਬਿਊਟੀ ਚੈੱਕ ਕਰੋ, ਤੋਰਾ ਇੱਕ ਨੰਬਰ, ਫੇਸ ਫੂਸ ਪੂਰਾ ਚੰਗਾ, ਬਾਕੀ ਠੰਡੀ ਸੀਲ ਆ। ਥੋੜਾ ਡਰਦੀਆਂ ਜ਼ਰੂਰ ਆ ਬਾਈ ਉੱਪਰੇ ਬੰਦੇ ਤੋਂ। ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਤੇ ਦਿਨਾਂ ਤੇ ਜਾ ਕੇ ਬਈ ਜਿਹੜੀ ਇਹਨੇ ਤਿਆਰੀ ਆ ਬਹੁਤ ਚੰਗੀ, ਬਹੁਤ ਸੋਹਣਾ ਅਡਰ ਤਿਆਰ ਕਰਕੇ ਫੇਰ ਸੂਣਾ ਕਰਮ ਵਾਲੀ ਨੇ। ਤੇ ਨਗ ਸੀ ਭਰਾ ਕੋਲੇ ਦੋ ਬਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।